खुशदीप, डर तो नहीं लग रहा?
नहीं, मुझे कोई डर नहीं लग रहा है।
अच्छा, ठीक है।
हाँ जी।
ਓਕੇ।
ਬਾਬੇ ਨਾਨਕ ਦੀ ਕਿਰਪਾ ਨਾਲ, ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਨਾਲ, ਗਿਆਰ੍ਹਵੇਂ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਨਾਲ ਕੋਈ ਭੂਤ ਬਾਤ ਨਹੀਂ ਹੁੰਦਾ ਜੀ। ਇਹ ਸਭ ਵਹਿਮ ਆ। ਜੇ ਕੋਈ ਵੀ ਮਹਾਰਾਣੀ ਹੈਗੀ ਆ, ਠੀਕ ਆ, ਭੂਤ ਹੈਗਾ ਤਾਂ ਮੇਰੇ ਨਾਲ ਜਦੋਂ ਮਰਜ਼ੀ ਸੁਪਨੇ ਚ ਆ ਸਕੇ। ਜੇ ਊਂ ਗੱਲ ਕਰ ਸਕਦੀ ਆ ਕਿਤੇ ਮੇਰੇ ਨਾਲ ਇਕੱਲੇ ਫਿਰਦੇ ਨਾਲ, ਤਾਂ ਉੱਥੇ ਜਦੋਂ ਮਰਜ਼ੀ ਆ ਸਕਦੀ ਆ। ਮੇਰੇ ਤੇ ਗੁਰੂ ਮਹਾਰਾਜ ਦੀ ਮਿਹਰ ਆ। ਧੰਨਵਾਦ ਦੋਸਤੋ। ਮੇਰਾ YouTube ਆ ਚੈਨਲ ਆ ਪੰਜਾਬ ਦਾ ਪੁੱਤ, ਇਸ ਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਇਹ ਵੀਡੀਓ ਨੂੰ ਬਾਹਰਲੇ ਦੇਸ਼ਾਂ ਤੱਕ ਵੀ ਪਹੁੰਚਾ ਦਿਓ, ਏਸ਼ੀਆ ਤੱਕ। ਏਸ਼ੀਆ ਦਾ ਸਭ ਤੋਂ ਡਰਾਵਨੀ ਜਗ੍ਹਾ ਤੇ ਖੜੇ ਆ।
ਜਗ੍ਹਾ ਬਾਕੀ ਡਰਾਵਣੀ ਹੈਗੀ ਹੈ ਕਿ ਨਹੀਂ?
ਨਹੀਂ, ਮੈਨੂੰ ਇਸ ਬਾਰੇ ਕੋਈ ਡਰ ਨਹੀਂ ਲੱਗਿਆ, ਇੱਥੇ ਆ ਕੇ ਕੁਝ ਫੀਲ ਨਹੀਂ ਹੋਇਆ।
ਜਿਵੇਂ ਅੰਦਰ
ਅੱਗੇ ਕੋਈ ਐਕਟੀਵਿਟੀ ਹੋਊਗੀ ਕੋਈ ਦੋ ਚਾਰ ਦਿਨਾਂ 'ਚ, ਤਾਂ ਮੈਂ ਨਾਲ ਦੀ ਨਾਲ ਚੈਨਲ ਤੇ ਸ਼ੇਅਰ ਕਰੂੰਗਾ, ਆਪਦੀ ਮਾਤਾ ਨਾਲ ਸ਼ੇਅਰ ਕਰੂੰਗਾ, ਆਪਦੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰੂੰਗਾ। ਠੀਕ ਆ।
ਤੇ ਅੰਦਰ ਜਿਵੇਂ ਹਨੇਰਾ ਸੀਗਾ, ਡਰ ਨਹੀਂ ਲੱਗਿਆ?
ਨਾ, ਕੋਈ ਰਾ- ਡਰ ਨਹੀਂ ਲੱਗਿਆ। ਜੇ ਮੈਨੂੰ ਮਨਜ਼ੂਰੀ ਮਿਲ ਸਕਦੀ ਹੈ, ਮੈਂ ਰਾਤ ਨੂੰ ਅਕੇਲਾ ਇੱਥੇ ਰੁਕ ਸਕਦਾ।
ਕੋਈ ਸੁਰੰਗਾਂ ਸੀ?
ਹਾਂਜੀ ਦੋਸਤੋ, ਇਹ ਸੀਗਾ ਮਹਾਰਾਣੀ ਰਤਨਾਵਤੀ ਦਾ ਮਹਿਲ, ਜੋ ਕਿ ਖੰਡਰ ਹੋ ਚੁੱਕਿਆ ਹੈਗਾ। ਇਹਦੀਆਂ ਦੋ ਕਹਾਣੀਆਂ ਤੇ ਤੁਹਾਨੂੰ ਸਾਰਾ ਕੁਝ ਸੁਣਾਤਾ, ਦਿਖਾਤਾ। ਤੇ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਦਿਓ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੀ ਵੀਡੀਓ ਲੱਗੀ। ਧੰਨਵਾਦ ਦੋਸਤੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।